ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਿਹੜੀ ਤੀਸਰੀ ਕਾਊਂਸਲਿੰਗ ਚੱਲ ਰਹੀ ਆ, ਤੀਸਰੀ ਕਾਊਂਸਲਿੰਗ ਦੇ ਦੂਜੇ ਦਿਨ ਦੀ ਸਮਾਪਤੀ ਤੋਂ ਬਾਅਦ ਖਾਲੀ ਸੀਟਾਂ ਦੀ ਗਿਣਤੀ ਕਿੰਨੀ ਆ, ਲੜਕੀਆਂ ਦੀਆਂ ਸਟਰੀਮ ਵਾਈਜ਼ ਖਾਲੀ ਸੀਟਾਂ ਕਿੰਨੀਆਂ ਨੇ, ਲੜਕਿਆਂ ਦੀਆਂ ਕਿੰਨੀਆਂ ਨੇ, ਇਸ ਵੀਡੀਓ ਨੂੰ ਅੰਤ ਤੱਕ ਦੇਖਿਓ। ਜੇਕਰ ਪਹਿਲੀ ਵਾਰ ਆਏ ਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਓ ਦੇਖੀਏ ਆਪਾਂ ਫਿਰ ਕਿੰਨੀਆਂ ਸੀਟਾਂ ਖਾਲੀ ਆ ਓਪਨ ਦੇ ਵਿੱਚ, ਕਿਉਂਕਿ ਓਪਨ ਦੀ ਜਿਹੜੀ ਹੁਣ ਕਾਊਂਸਲਿੰਗ ਚੱਲ ਰਹੀ ਹੈਗੀ, ਕੱਲ੍ਹ ਨੂੰ ਲਾਸਟ ਦਿਨ ਹੈਗਾ। ਪਹਿਲਾਂ ਡਬਲਿਊ ਐਚ ਐਚ ਡਿਸੇਬਲਡ ਤੇ ਜਿਹੜਾ ਪ੍ਰਾਈਵੇਟ ਕੈਟਾਗਰੀ ਦੀ ਪਹਿਲੇ ਦਿਨ ਹੋਈ ਸੀਗੀ। ਸੋ ਕਿੰਨੀਆਂ ਓਪਨ ਦੇ ਵਿੱਚ ਸੀਟਾਂ ਖਾਲੀ? ਓਪਨ ਤੋਂ ਭਾਵ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ, ਉਹਨਾਂ ਦੇ ਲਈ। ਮੈਡੀਕਲ ਦੇ ਵਿੱਚ ਇੱਕ ਸੌ ਬਵੰਜਾ ਖਾਲੀ ਹੈ ਜੀ। ਸਾਰੇ ਦਸੇ ਮੈਡੀ ਜਿਹੜਾ ਮੈਰੀਟੋਰੀਅਸ ਸਕੂਲਾਂ ਦੇ ਵਿੱਚ, ਦਸਾਂ ਦੇ ਵਿੱਚ ਇੱਕ ਸੌ ਬਵੰਜਾ ਸੀਟਾਂ ਮੈਡੀਕਲ ਦੀਆਂ ਖਾਲੀ ਨੇ। ਨਾਨ ਮੈਡੀਕਲ ਦੇ ਵਿੱਚ ਪੰਜ ਸੌ ਪੰਜਾਹ ਖਾਲੀ ਹੈ ਜੀ। ਇਸ ਤਰ੍ਹਾਂ ਦੇ ਨਾਲ ਕਮਰਸ ਦੇ ਵਿੱਚ ਦੋ ਸੌ ਸੱਤ ਖਾਲੀ ਆ, ਜਾਣੀ ਕਿ ਨੌ ਸੌ ਨੌ ਸੀਟਾਂ ਓਪਨ ਕੈਟਾਗਰੀ ਦੇ ਵਿੱਚ ਖਾਲੀ ਪਈਆਂ ਜੀ। ਜਿਹੜਾ ਸੀਟਾਂ ਨੇ ਜਿਹੜੀਆਂ ਇੰਨੀਆਂ ਖਾਲੀ ਪਈਆਂ ਨੇ ਬੱਚੋ, ਨੌ ਸੌ ਨੌ ਸੀਟਾਂ ਜਿਹੜੀਆਂ ਹੈਗੀਆਂ ਨੇ। ਇਸ ਤਰ੍ਹਾਂ ਦੇ ਨਾਲ ਲੜਕਿਆਂ ਦੀਆਂ ਜਿਹੜੀਆਂ ਓਪਨ ਦੀਆਂ ਖਾਲੀ ਸੀਟਾਂ ਨੇ, ਮੈਡੀਕਲ ਦੇ ਵਿੱਚ ਕਿੰਨੀਆਂ ਖਾਲੀ ਆ ਲੜਕਿਆਂ ਦੀਆਂ ਜਿਹੜੀਆਂ, ਆਓ ਆਪਾਂ ਦੇਖੀਏ। ਮੈਡੀਕਲ ਦੇ ਵਿੱਚ ਪੰਤਾਲੀ ਖਾਲੀ ਪਈਆਂ ਜੀ ਸਾਰੇ ਮੈਰੀਟੋਰੀਅਸ ਸਕੂਲਾਂ ਵਿੱਚ। ਨੌ ਚ ਇੱਕ ਚ ਤਾਂ ਚੱਲ ਜਿਹੜਾ ਲੜਕੀਆਂ ਨੇਗੀਆਂ, ਨੌ ਦੇ ਵਿੱਚ ਜਿਹੜਾ ਹੈਗਾ ਪੰਤਾਲੀ ਸੀਟਾਂ ਖਾਲੀ ਪਈਆਂ ਨੇ। ਨਾਨ ਮੈਡੀਕਲ ਵਿੱਚ ਇੱਕ ਸੌ ਬਾਈ ਸੀਟਾਂ ਖਾਲੀ ਪਈਆਂ ਜੀ। ਕਮਰਸ ਦੇ ਵਿੱਚ ਇਕਤਾਲੀ ਸੀਟਾਂ ਖਾਲੀ ਪਈਆਂ ਨੇ। ਸੋ ਲਗਭਗ ਕੁੱਲ ਦੇ ਕਰੀਬ ਜਿਹੜਾ ਦੋ ਸੌ ਅੱਠ ਸੀਟਾਂ ਜਿਹੜੀਆਂ ਖਾਲੀ ਪਈਆਂ ਨੇਗੀਆਂ, ਜਿਹੜਾ ਲੜਕਿਆਂ ਦੀਆਂ ਦੋ ਸੌ ਅੱਠ ਸੀਟਾਂ ਖਾਲੀ ਪਈਆਂ ਮੈਰੀਟੋਰੀਅਸ ਸਕੂਲਾਂ ਵਿੱਚ ਤੀਸਰੀ ਕਾਊਂਸਲਿੰਗ ਦੇ ਲਈ, ਓਪਨ ਦੇ ਲਈ। ਓਪਨ ਤੋਂ ਭਾਵ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ ਨੇ ਜਿਹੜੇ, ਉਹਨਾਂ ਲਈ ਆ। ਨੌ ਸੌ ਨੌ ਹੈਗੀਆਂ ਲੜਕੀਆਂ ਦੇ ਲਈ। ਸੋ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸ ਵੀਡੀਓ ਨੂੰ ਆਪਾਂ ਬੱਚਿਆਂ ਤੱਕ ਪਹੁੰਚਾਈਏ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਤੇ ਉਹਨਾਂ ਦੀ ਕਾਊਂਸਲਿੰਗ ਹੈ ਜਿਹੜੀ ਉਹ ਅੱਛੇ ਤਰੀਕੇ ਨਾਲ ਹੋ ਸਕੇ। ਧੰਨਵਾਦ।